ਆ ਦੇਖ ਲਾ, ਜਿੱਦਣ ਦੀ ਬਹੂ ਆਈ ਆ ਨਾ, ਰੰਗ ਲੱਗੇ ਪਏ ਨੇ ਘਰ 'ਚ। ਪਤਾ ਹੀ ਨਹੀਂ ਲੱਗਦਾ ਵੀ ਆਪਣੀ ਬਹੂ ਆ ਕਿ ਧੀ ਆ, ਇੰਨਾ ਪਿਆਰ ਕਰਦੀ ਆ। ਖਾਣ ਪੀਣ ਨੂੰ ਕਦੇ ਕੁਛ ਬਣਾਓਗੇ, ਕਦੇ ਕੁਛ ਬਣਾਓਗੇ। ਅੱਜ ਗੱਲ ਹੋਰ ਆ, ਤੂੰ ਵੀ ਜਮਾਂ ਵਿਹਲੀ ਕਰਤੀ, ਤੈਨੂੰ ਵੀ ਡੱਕਾ ਨਹੀਂ ਤੋੜਨ ਦਿੰਦੀ ਹੈ ਕਿ ਨਾ? ਉਹ ਮੈਂ ਬੋਲੀ ਜਾਣਾ, ਤੂੰ ਚੁੱਪ ਕਰੀ ਬੈਠੀ ਆ, ਕੀ ਸੋਚ ਰਹੀ ਆ? ਹਾਂ, ਕੀ ਸੋਚੀ ਜਾਂਦੀ ਆ?
ਹੂੰ। ਜੋ ਤੂੰ ਸੋਚਦਾ ਨਾ, ਉਹ ਤਾਂ ਨਹੀਂ ਮੈਂ ਸੋਚਦੀ, ਇਹ ਤਾਂ ਤੈਨੂੰ ਪਤਾ।
ਬਾਪੂ ਜੀ।
ਹਾਂ ਪੁੱਤ।
ਹਲੋ ਚਾਹ।
ਲੈ ਭਾਈ।
ਅ, ਮੰਮੀ ਜੀ, ਤੁਹਾਨੂੰ ਤਾਂ ਤੇਜ਼ਾਬ ਬਣ ਰਿਹਾ, ਮੈਂ ਕਰਦੀ ਹਾਂ ਤੁਹਾਡੇ ਵਾਸਤੇ ਕੱਚੀ ਲੱਸੀ ਬਣਾ ਦਾਂ?
ਅਹ, ਬਣਾ ਦੇ ਪੁੱਤ।
ਠੀਕ ਹੈ, ਬਣਾਉਣੀ ਹੈ।
ਦੇਖਿਆ ਕਿੰਨਾ ਖਿਆਲ ਰੱਖਦੀ ਆ। ਹੈਨਾ?
ਹਾਂ, ਤੈਨੂੰ ਹੁਣ ਪਤਾ ਲੱਗਾ ਕਿ ਮੈਂ ਕੀ ਸੋਚਦੀ ਸੀ?
ਕਿਆ? ਹੁਣ ਮੈਨੂੰ ਤੇਰੀ ਸੋਚ ਦਾ ਕੀ ਪਤਾ ਵੀ ਤੂੰ ਕੀ ਸੋਚਦੀ ਆ।
ਮੈਂ ਉਹ ਸੋਚਦੀ ਆ ਜੋ ਤੁਸੀਂ ਦੋਨੇ ਜਾਣੇ ਰਲ ਕੇ ਨਹੀਂ ਸੋਚ ਸਕਦੇ।
ਸਮਝ ਨਹੀਂ ਲੱਗਦੀ।
ਆਹ, ਲੈ।
ਹਾਂਜੀ।
ਤੈਨੂੰ ਸਮਝ ਨਹੀਂ ਲੱਗਣੀ, ਤੈਨੂੰ ਹੁਣ ਸਮਝ ਲੱਗੂਗੀ ਜਦੋਂ ਮੈਂ ਮੁੰਡੇ ਦੇ ਖਾਨੇ ਵਿੱਚ ਗੱਲ ਪਾਉਂਗੀ।
ਕੀ ਪਾਉਣ ਲੱਗੀ ਆ ਮਾਂ ਖਾਨੇ ਚ?
ਪਤਾ ਨਹੀਂ ਕੀ ਬੁਝਾਰਤ ਜੇ ਪਾਈ ਜਾਂਦੀ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ ਗੱਲ ਦੀ।
ਬੁਝਾਰਤਾਂ ਨਹੀਂ, ਸਮਝੋ ਤੁਹਾਡੀ ਜ਼ਿੰਦਗੀ ਦੇ ਪੰਨੇ ਆ ਨਾ ਜਿਹੜੇ ਹੁਣ ਪਲਟਣ ਲੱਗੇ ਆ।
ਜ਼ਿੰਦਗੀ ਦੇ ਪੱਲੇ ਪਲਟਣ ਵਾਲੇ ਕਿਹੜੇ ਪੰਨੇ?
ਜ਼ਿੰਦਗੀ ਦੇ ਪੰਨੇ ਪਲਟਣ ਵਾਲੇ? ਸਮਝ ਨਹੀਂ ਮਾਸੀ।
ਸਮਝਾਉਣੀ ਆ, ਲਓ ਸੁਣੋ ਫਿਰ। ਬਹੂ ਦੀ ਜ਼ਮੀਨ ਬਾਰੇ ਕੀਤੀ ਗੱਲ ਕੋਈ ਨਹੀਂ ਕੀਤੀ ਨਹੀਂ ਹੋਣੀ, ਮੈਨੂੰ ਤੇਰਾ ਪਤਾ। ਬਹੂ ਨੂੰ ਮਿੱਠੀਆਂ ਗੋਲੀਆਂ ਦੇ, ਪਿਆਰ ਮੁਹੱਬਤ ਦੀਆਂ ਗੱਲਾਂ ਕਰ, ਜ਼ਮੀਨ ਬਾਰੇ ਪੁੱਛ, ਵੇਚ ਵੱਟ ਕੇ ਜ਼ਮੀਨ ਇੱਧਰ ਲਈਏ। ਜਦ ਇੱਥੇ ਜ਼ਮੀਨ ਲੈ ਲਈ, ਸ਼ਰੀਕਾਂ ਦੇ ਕਾਲਜੇ ਤੇ ਅੱਗ ਲੱਗ ਜਾਊ ਬਈ ਸੇਮੀ ਨੇ ਅੱਧਾ ਜ਼ਮੀਨ ਕਿਵੇਂ ਬਣਾ ਲਈ।
ਆ ਕਰੀ ਮਾਂ ਤੂੰ ਗੱਲ, ਸਹੀ ਗੱਲ ਆ ਤੇਰੀ। ਨਾਲੇ ਨੀਤਾ ਮਾਸੀ ਵੀ ਕਹਿੰਦੀ ਤੀ ਵੀ ਜਦੋਂ ਇੱਥੇ ਵਿਆਹੀ ਗਈ ਇਹ ਸਾਰਾ ਕੁਝ ਆਪਣਾ ਹੀ ਹੈ।
ਸ਼ਹਿਰ ਵਿੱਚ ਬਹੁਤ ਵੱਡਾ ਪਲਾਟ ਹੈ ਇੱਕ, ਜਿਹੜਾ ਘੱਟੋ ਘੱਟ ਸੱਤਰ ਤੋਂ ਅੱਸੀ ਲੱਖ ਦਾ ਹੈ, ਤੇ ਜਿਹੜੀ ਸ਼ਹਿਰ 'ਚ ਕੋਠੀ ਹੈ ਉਹ ਅਲੱਗ। ਕਿਉਂ ਨਾ ਉੱਧਰਲੀ ਜ਼ਮੀਨ ਜਾਇਦਾਦ ਸਾਰੀ ਵੇਚ ਕੇ ਇੱਧਰ ਖਰੀਦ ਲਈਏ? ਜ਼ਮੀਨ ਜਾਇਦਾਦ ਹੋਣੀ ਚਾਹੀਦੀ ਹੈ।
ਉਹ
ਵੇਚ ਕੇ ਆਪਾਂ ਦੁੱਗਣੀ ਬਣਾਉਣੀ ਆ। ਜਦੋਂ ਇੱਧਰ ਖਰੀਦ ਲਈ, ਸਭ ਕੁਝ ਸੇਮੀ ਦੇ ਨਾਂ। ਕਿਉਂ ਸੇਮੀ?
ਮਾਂ, ਆਪਣੀ ਤਾਂ ਦਸੇ ਘਿਓ ਚ ਹੋ ਜਾਣਗੀਆਂ।
ਤਾਂ ਹੀ ਤਾਂ ਪੁੱਤ ਕਹਿੰਨੀ ਆ ਵੀ ਮਸਾਂ ਤਾਂ ਉਸ ਵਾਹਿਗੁਰੂ ਨੇ ਆਪਣੀ ਸੁਣੀ ਆ। ਤੂੰ ਜਰਾ ਕੁ ਬਹੂ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਮਾਰ।
ਮਾਂ, ਤੂੰ ਇਹ ਤਾਂ ਮੇਰੇ ਤੇ ਛੱਡ ਦੇ, ਤੇਰਾ ਹੀ ਪੁੱਤ ਆ ਮੈਂ। ਬਸ ਉਹਨੂੰ ਇੱਕ ਵਾਰ ਗੱਲ ਕਰਨ ਦੀ ਦੇਰ ਹੈ, ਐ ਐ ਸਾਰਾ ਕੁਝ ਆਪਣਾ ਹੋ ਜੂ।
ਹੋ ਗਈ ਭਕਾਈ ਮਾਰ ਲਈ?
ਕੀ ਹੋ ਗਿਆ?
ਉਹ ਇੰਨੀ ਕਾਹਲੀ ਕਾਹਤੋਂ ਕਰਦੇ ਤੁਸੀਂ ਹੈਂ? ਉਹ ਸਾਰਾ ਕੁਝ ਆਪਣਾ ਹੀ ਆ, ਹੱਦ ਹੋਈ ਪਈ ਆ ਤੁਹਾਡੇ ਵਾਲੀ।
ਆ ਦੇ, ਆ ਦੇ,
ਅਜੇ ਬਹੂ ਆਈ ਨੂੰ ਥੋੜਾ ਚਿਰ ਨਹੀਂ ਹੋਇਆ, ਤੁਸੀਂ ਪਹਿਲੇ ਲਾਓ ਜੋ ਜ਼ਮੀਨਾਂ ਵੇਚਣ।
ਆ ਦੇਖ ਲਓ ਜੀ।
ਉਹ ਬਾਈ ਠੰਡਾ ਕਰਕੇ ਖਾਈ, ਕਿਤੇ ਕਾਹਲੀ 'ਚ ਕੰਮ ਖਰਾਬ ਕਰ ਲਏ ਸਾਰੇ ਹੀ।
ਬਸ ਕਰ ਬੇ, ਬਸ ਕਰ। ਅਖੇ ਛੱਪੜ ਦਾ ਗਵਾਹ ਡੱਡੂ। ਤੂੰ ਨਾ ਕੁਛ ਬਣਨ ਦੇਈਂ ਨਾ। ਇੰਨੇ ਸਾਲ ਹੋ ਗਏ ਮੈਨੂੰ ਤੇਰੇ ਬਾਰ ਤੇ ਆ ਕੇ ਬੈਠੀ ਨੂੰ, ਤੂੰ ਕੀ ਸਾਨੂੰ ਸੁੱਕੀਆਂ ਰੋਟੀਆਂ ਤੋਂ ਬਿਨਾਂ ਕੀ ਦਿੱਤਾ? ਜ਼ਮੀਨ ਤੇਰੇ ਕੋਲ ਹੈ ਨਹੀਂ ਸੀ, ਅਚਾਰ ਨਾਲ ਤੇ ਲੂਣ ਨਾਲ ਰੋਟੀ ਖਾ ਕੇ ਵੀ ਗੁਜ਼ਾਰਾ ਕੀਤਾ ਤੇਰੇ ਘਰ ਵਿੱਚ, ਤਾਂ ਹਾਂ ਮਾੜਾ ਮੋਟਾ ਮਕਾਨ ਖੜਾ ਹੋਇਆ। ਜੇ ਤੇਰੇ ਆਸਰੇ ਬੈਠੀ ਰਹਿੰਦੀ ਨਾ, ਕੁੱਲੀਆਂ 'ਚ ਡੇਰਾ ਹੋਣਾ ਸੀ ਮੇਰਾ। ਹੁਣ ਮੈਂ ਇਹ ਮਕਾਨ ਤੋਂ ਆਪਣੇ ਪੁੱਤ ਨੂੰ ਮਹਿਲਾਂ 'ਚ ਲਿਆਉਣ ਲੱਗੀ ਆ, ਤਾਂ ਤੇਰੇ ਕੀ ਚਲੂਣੇ ਲੜਦੇ ਆਵੇ?
ਉਹ ਕਾਣੂ ਮਾਂ ਕਾਣੂ, ਤੇਰੇ ਵਾਲੀ ਗੱਲ ਮੈਂ ਦੱਸ ਤੈਨੂੰ।
ਉਹ ਮੈਂ ਇਹ ਨਹੀਂ ਕਹਿੰਦਾ,
ਉਹ ਕਹਿੰਦੇ ਹੁੰਦੇ ਘਰ ਦਾ ਪੇਤੀ ਲੰਕਾ ਢਾਹੇ, ਜੇ ਘਰ ਦਾ ਕੁਝ ਬਣ ਲੱਗਿਆ ਤਾਂ ਤੂੰ ਵਿੱਚ ਠੇਡਾ ਡਾ ਲੈ। ਤੇ ਤੇਰੇ ਕੀ ਚਲੂਣੇ ਲੜਦੇ ਨੇ ਜੋ ਸਾਰਾ ਕੁਝ ਬਣ ਲੱਗਿਆ?
ਉਹ ਮ- ਉਹ ਮਹਾ ਕਾਹਲੀ ਨਾ ਕਰੋ, ਟਿਕਾਈ ਰੱਖੋ।
ਉਹ ਬਾਪੂ ਤੂੰ ਚੁੱਪ ਹੋ ਜਾ ਯਾਰ, ਇਹਨੇ ਕਰ ਲੈ ਬਥੇਰਾ ਕੁਛ ਜਿਹੜਾ ਕੁਛ ਕਰਨਾ ਤੂੰ।
ਚਲੋ ਮਰਜ਼ੀ ਕਰੋ ਆਪਣੀ, ਹਾਂ ਕਰੋ ਆਪਣੀ ਮਰਜ਼ੀ।
ਮੈਨੂੰ ਲੱਗਦਾ ਨਿਗਾਹ ਦੇ ਨਾਲ ਨਾਲ ਇਹਦਾ ਦਿਮਾਗ ਵੀ ਘਟ ਗਿਆ।
ਹਾਂ ਹਾਂ।
ਜਿਵੇਂ ਜਿਵੇਂ ਇਹਦੀ ਨਿਗਾਹ ਘਟ ਗਈ, ਉਵੇਂ ਉਵੇਂ ਇਹਦਾ ਦਿਮਾਗ ਘਟ ਗਿਆ।
ਮੇਰੀ ਗੱਲ ਸੁਣ ਮਾਂ, ਮੈਨੂੰ ਐ ਆ ਵੀ ਸਲਾਹ ਨਾ ਡਿੱਕਾ ਲਾ ਦੇ ਰਾਹ ਚ ਆਪਣੀ ਚ।
ਕੁਛ ਨੀ ਡਿੱਕਾ ਲਾਉਂਦਾ।
ਡੱਕਾ ਉੱਧਰ ਡਿੱਗਦਾ ਇਹ।
ਉਹ ਮੈਂ ਇਹਦਾ ਡੱਕਾ ਹੀ ਤੋੜ ਦੇਣਾ ਜਿਹੜਾ ਇਹ ਉੱਧਰ ਡੇਗਦਾ। ਤੂੰ ਫਿਕਰ ਨਾ ਕਰ, ਤੇਰੀ ਬਹੂ ਦੀ ਜ਼ਮੀਨ ਤੇਰੇ ਨਾਂ ਕਰਾਉਣ ਵਿੱਚ ਨਾ ਤੇਰੀ ਮਾਂ ਤੇਰੇ ਨਾਲ ਹੈ। ਇਹਨੂੰ ਚਮਗਿੱਦੜ ਜਿਹੇ ਨੂੰ ਰਹਿਣ ਦੇ, ਜੇ ਇਹਦੇ ਮਗਰ ਲੱਗ ਗਿਆ ਨਾ ਫਿਰ ਤਾਂ ਇਹਦੇ ਤੋਂ ਵੀ ਹੱਥ ਧੋ ਬੈਠਾਂਗੇ। ਬਸ ਤੂੰ ਬਹੂ ਨਾਲ ਜਾ ਕੇ ਕਰ ਮਿੱਠੀਆਂ ਮਿੱਠੀਆਂ, ਫਿਰ ਤੈਨੂੰ ਅਗਲਾ ਤਰੀਕਾ ਮੈਂ ਦੱਸ ਦੂੰ। ਨਾਲੇ ਮੈਂ ਕਿਹੜਾ ਉਹਨੂੰ ਛੱਡਣ ਨੂੰ ਕਹਿੰਨੀ ਆ, ਰੱਖਣੀ ਤਾਂ ਇੱਥੇ ਹੀ ਐ। ਚੱਲ ਜਾ, ਰਸੋਈ 'ਚ ਕੁਛ ਕਰਦੀ ਆ, ਕੱਚੀ ਲੱਸੀ ਬਣਾਉਂਦੀ ਮੇਰੇ ਲਈ। ਮੌਕਾ ਜਿਹਾ ਦੇਖ ਕੇ ਕਰ ਲੈ ਗੱਲ, ਅੰਦਰ ਲੈ ਜਾਈਂ, ਰਸੋਈ 'ਚ ਨਾ ਲੱਗ ਪਈ ਪਕਾਈ ਮਾਰਨ।
ਕੋਈ ਨਾ ਮਾਂ, ਇਹ ਕੰਮ ਇੱਕੋ ਲਖਤ ਨਹੀਂ ਹੁੰਦੇ, ਤੂੰ ਚੱਕਰ ਨਾ ਮੰਨ।
ਉਹ ਮੈਨੂੰ ਪਤਾ ਹੈ।
ਜਦੋਂ ਮੇਰੇ ਸ਼ਿਕਾਰ ਹੱਥ ਚ ਆ ਗਿਆ ਨਾ, ਮੈਂ ਨਾਲ ਦੀ ਨਾਲ ਦਬੋਚ ਲੈਣਾ। ਚੱਲ ਮਾਂ, ਦੇਖਦਾ ਮੈਂ ਕੋਈ ਸਕੀਮ ਲੜਾ ਕੇ।
ਅੰਦਰ ਤੋਂ ਕਿਹਾ ਜਾ, ਮਾੜਾ ਜਿਹਾ ਗੱਲ ਕਰਨੀ ਆ।
ਕਿੱਧਰ ਬੈਠੀ ਆ?
ਜੀ ਕਮਰੇ 'ਚ ਆ ਇੱਧਰ।
ਮੈਂ ਕਮਰੇ ਚ ਵੀ ਬਾਕੀ। ਬੇਬੇ ਕਹਿੰਦੀ ਰਸੋਈ ਚ ਲੱਸੀ ਬਣਾ ਰਹੀ ਹੈਗੀ।
ਉਹ ਲੱਸੀ ਤਾਂ ਮੈਂ ਬਣਾਤੀ ਸੀ। ਆ ਦੇਖਿਓ ਜੀ, ਅੱਜ ਫੋਟੋਗ੍ਰਾਫਰ ਨਾ ਫੋਟੋ ਦੇ ਕੇ ਗਿਆ ਆਪਣੇ ਵਿਆਹ ਦੀ।
ਆ ਤਾਂ ਯਾਰ ਸੋਹਣੀ ਬਣਾਤੀ।
ਹਾਂ, ਮੈਨੂੰ ਤਾਂ ਸੱਚੀ ਬਾਹਲੀ ਸੋਹਣੀ ਲੱਗੀ ਆ। ਮੈਂ ਲੱਸੀ ਜੀ ਬਣਾਈ ਸੀ ਮੰਮੀ ਦੀ, ਉਹ ਤੋਂ ਬਾਅਦ ਸੋਚਿਆ ਕਿ ਫੋਟੋ ਦੇਖਾਂ ਪਹਿਲਾਂ ਤਾਂ ਖੋਲ ਕੇ ਕਿਵੇਂ ਦੀ ਬਣੀ ਆ।
ਹਾਂ, ਮੈਂ ਤਾਂ ਹਾਸੀ ਆਉਂਦੀ ਹੈ। ਲੈ ਰੱਖ ਉਧਰ, ਇੰਨੇ ਤਾਂ ਸੋਹਣਾ ਬੰਦਾ ਹੁੰਦਾ ਨਹੀਂ ਜਿੰਨੇ ਇਹ ਬਣਾ ਦਿੰਦੇ ਨੇ ਲਾ ਲਾ ਫਿਲਟਰ।
ਤੁਸੀਂ ਵੀ ਨਾ ਜੀ।
ਚੱਲ ਉਹਦਾ ਛੱਡ, ਲੱਸੀ ਬਣਾਤੀ?
ਹਾਂ, ਮੈਂ ਬਣਾਤੀ, ਫਰਿੱਜ 'ਚ ਲੈ।
ਰੋਟੀ ਪਾਣੀ ਖਾਣੇ ਤੇ?
ਨਹੀਂ ਨਹੀਂ, ਥੋੜੀ ਉਡੀਕ ਕਰੀ ਜਾਂਦੇ ਸੀ, ਮੈਂ ਕਿਹਾ ਜਦੋਂ ਤੁਸੀਂ ਆਉਂਗੇ ਉਦੋਂ ਖਾਣ ਬੈਠਾਂਗੇ।
ਚੱਲ ਵਧੀਆ ਹੈ। ਮੈਂ ਤਾਂ ਯਾਰ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ ਕੀ ਗੱਲ ਕਰਨੀ ਹੈ?
ਦੇਖ, ਇਹਨੂੰ ਤੂੰ ਐਂ ਤਾਂ ਸੋਚੀ ਨਾ ਵੀ ਮੇਰਾ ਗਲਤ ਇਰਾਦਾ ਕੋਈ, ਪਰ ਜੋ ਗੱਲ ਕਰੂੰਗਾ ਮੈਂ ਉਹ ਆਪਣੇ ਫਾਇਦੇ ਦੀ ਆ।
ਤੁਸੀਂ ਦੱਸੋ ਸੀ ਕੀ ਗੱਲ ਹੈ, ਕੀ ਬੁਝਾਰਤਾਂ ਜੀ ਪਾਈ ਜਾਂਦੇ ਹੋ?
ਗੱਲ ਤਾਂ ਐਵੇਂ ਹੈ, ਜਿਹੜਾ ਮੇਜਰ ਹੈਗਾ ਮੈਂਬਰ, ਉਹ
ਹਾਂਜੀ।
ਜਿਹੜਾ ਆਪਣੇ ਨਾਲ ਲੱਗਦੀ ਜ਼ਮੀਨ ਦੇ ਕਿੱਲਾ ਪਿਆ ਉਹਦਾ, ਉਹ ਕਹਿੰਦਾ ਮੈਂ ਵੇਚ ਰਿਹਾ, ਵੀ ਜੇ ਸੋਨੇ ਲੈਣਾ ਭਾਈ ਦੱਸ ਦੋ, ਨਹੀਂ ਕੋਈ ਇੱਥੇ ਤੀਜਾ ਆ ਕੇ ਫਸੂਗਾ ਫਿਰ ਕੋਈ ਫਾਇਦਾ ਨਹੀਂ, ਕਲੇਸ਼ ਨੂੰ ਥਾਂ ਹੋ ਜਾਂਦਾ।
ਹਾਂਜੀ।
ਤੈਨੂੰ ਪਤਾ ਹੀ ਹੈ, ਚਲ ਉਹ ਤਾਂ ਬੰਦਾ ਵਧੀਆ ਸੀ ਮੈਂਬਰ ਤਾਂ, ਕੋਈ ਵੀ ਕਦੇ ਵੱਟ ਦਾ ਨਹੀਂ ਰੌਲਾ ਹੋਇਆ, ਕਦੇ ਘੜ ਕਢਾਈ ਪਿੱਛੇ ਨਹੀਂ ਕੋਈ ਰੌਲਾ ਹੋਇਆ, ਕਦੇ ਬਾਰੀ ਉਹ ਪਾ ਲੈਂਦਾ ਸੀ ਪਾਣੀ ਦੀ, ਕਦੇ ਆਪਾਂ। ਵਧੀਆ ਰਿਹਾ ਆਪਣੇ ਨਾਲ ਵਰਤਦਾ। ਮੈਂ ਸੋਚਿਆ ਵੀ ਕਿਉਂ ਨਾ ਆਪਾਂ ਉਹ ਕਿੱਲਾ ਲੈ ਲਈਏ।
ਹਾਂ ਹਾਂ, ਵਧੀਆ ਗੱਲ ਹੈ ਜੀ।
ਗੱਲ ਤਾਂ ਵਧੀਆ ਹੈ, ਪਰ ਜਦੋਂ ਆਪਾਂ ਪੈਸੇ ਕਿ ਨਹੀਂ ਦੇਖਦੇ ਹਾਂ, ਪੈਸੇ ਕਿ ਨਹੀਂ ਹਜੇ ਮਾੜਾ ਜਿਹਾ ਹੱਥ ਢਿੱਲਾ ਆਪਣਾ, ਜਿੰਨੀ ਦੀ ਉਹ ਜ਼ਮੀਨ ਬਣਦੀ ਹੈ ਉਹਨੇ ਆਪਣੇ ਲਈ ਹੋਣੀ ਨਹੀਂ।
ਫਿਰ?
ਮੈਂ ਕਹਿੰਦੀ ਸੀ ਵੀ ਦੇਖ, ਗੁੱਸਾ ਤਾਂ ਕਰੀ ਨਾ ਵੀ ਕਦੇ ਐਂ ਕਹਿੰਦਾ ਗਾ, ਜਿਹੜੀ ਤੇਰੇ ਪਿੱਛੇ ਜ਼ਮੀਨ ਹੈ ਉਹਨਾਂ ਦਿਨੀ ਤਾਂ ਤੂੰ ਉੱਥੇ ਵੀ ਆ ਠੇਕੇ ਠੁੱਕੇ ਤੇ, ਵੀ ਕਿਉਂ ਨਾ ਆਪਾਂ ਉਹਨੂੰ ਵੇਚ ਕੇ ਉਹੀ ਜ਼ਮੀਨ ਆਪਾਂ ਉਰੇ ਲੈ ਲਈਏ, ਨਾਲੇ ਉਰੇ ਆਪਣੇ ਨਾਮ ਚੜ੍ਹ ਜੂਗੀ, ਫਾਇਦਾ ਆਪਣਾ। ਹੁਣ ਸਾਲ ਛੇ ਮਹੀਨੇ ਬਾਅਦ ਉੱਥੇ ਜਾਵੇਂਗੀ, ਇਹ ਬੜੇ ਬੜੇ ਕਰਦੀ ਰੌਲੇ ਨੂੰ ਤੋਂ ਹੋ ਜਾਂਦਾ। ਇੱਥੇ ਆਪਣੇ ਅੱਖਾਂ ਅੱਗੇ ਹੋਊਗੀ ਚੀਜ਼, ਨਾਲੇ ਨਵੀਂ ਬਣ ਜੂਗੀ।
ਗੱਲ ਤਾਂ ਜੀ ਤੁਹਾਡੀ ਵੀ ਠੀਕ ਹੈ, ਸਹੀ ਕਹਿੰਦੇ ਹੋ ਤੁਸੀਂ। ਮੈਂ ਇੱਥੇ ਆ ਤੇ ਜ਼ਮੀਨ ਉੱਥੇ, ਕੌਣ ਦੇਖਭਾਲ ਕਰੂਗਾ ਉਹਦੀ? ਨਾਲੇ ਪਿੱਛੋਂ ਸ਼ਰੀਕਾ ਦਾ ਨਹੀਂ ਪਤਾ ਜੀ, ਉਹ ਕਬਜ਼ਾ ਕਰ ਲੈਣਗੇ, ਫਿਰ ਮੇਰੇ ਜਮੀ ਹੱਥ ਵੱਢੇ ਜਾਣਗੇ। ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ ਆਪਾਂ ਉਵੇਂ ਕਰ ਲਾਂਗੇ।
ਗੱਲ ਤੇਰੀ ਇਹ ਸਹੀ ਹੈ, ਜੇ ਕੱਲ੍ਹ ਕਰਾਉਣ ਨੂੰ ਉਹਨਾਂ ਨੇ ਦੱਬ ਲਈ ਫਿਰ ਉਹਨਾਂ ਨਾਲ ਲੜਦੇ ਫਿਰਾਂਗੇ। ਨਾਲੇ ਜਦੋਂ ਅਗਲੇ ਦਾ ਕਬਜ਼ਾ ਹੋ ਗਿਆ, ਤੈਨੂੰ ਪਤਾ ਕਾਨੂੰਨ ਨਾਲ ਰਲ ਕੇ ਅੱਜ ਕੱਲ੍ਹ ਅਗਲਾ ਕੋਈ ਕੁਛ ਵੀ ਕਰ ਸਕਦਾ ਹੈ। ਚੱਲ ਅੱਜ ਆਪਣੇ ਲਵੇ ਆ, ਆਪਣੇ ਹੱਕ 'ਚ ਬੋਲਦੀ ਹੈ, ਆਪਾਂ ਜਾ ਕੇ ਲਿਖ ਲਿਖਾਉਤ ਕਰਾ ਲੈਂਦੇ ਹਾਂ ਉਹਦੀ ਤੇ ਮੇਰੇ ਨਾਂ ਕਰਵਾ ਕੇ ਆਪਾਂ ਵੇਚ ਦਿੰਦੇ ਹਾਂ।
ਹਾਂਜੀ।
ਠੀਕ ਹੈ?
ਠੀਕ ਹੈ।
ਤੇ ਜਿਹੜੀ ਇਹ ਆਪਾਂ ਇੱਥੇ ਲੈ ਲਾਂਗੇ, ਜੇ ਤੂੰ ਕਹੇਂਗੀ ਉਰੇ ਵਾਲੀ ਜ਼ਮੀਨ ਤੇਰੇ ਨਾਂ ਕਰਵਾ ਦਾਂਗੇ ਆਪਾਂ।
ਉਹ ਤਾਂ ਕੋਈ ਚੱਕਰ ਨਹੀਂ ਜੀ ਮੈਨੂੰ, ਜਦ ਤੁਸੀਂ ਵੀ ਤਾਂ ਮੇਰੇ ਹੀ ਹੋ, ਮੇਰੇ ਨਾਮ ਹੋਈ ਜਾਂ ਤੁਹਾਡੇ ਨਾਮ ਹੋਈ।
ਹੈਂ? ਚੱਲ ਕੋਈ ਨਾ, ਮੈਂ ਵਕੀਲ ਨੂੰ ਫੋਨ ਕਰਦਾ, ਮੈਂ ਪੁੱਛਿਆ ਤੀ ਉਹਨੂੰ ਸਾਰੀ ਗੱਲਬਾਤ ਤਾਂ ਮੈਂ ਪੁੱਛ ਰੱਖੀ ਆ। ਬਸ ਤੇਰੇ ਸਾਈਨਾਂ ਦੀ ਲੋੜ ਹੋਊਗੀ ਤੇ ਮਾੜਾ ਜਿਹਾ ਤੈਨੂੰ ਨਾਲ ਜਾਣਾ ਪਊਗਾ, ਬਸ ਜਾ ਕੇ ਸਾਰਾ ਕੁਝ ਹੋ ਜਾਊਗਾ ਆਪਣਾ। ਐ ਨਹੀਂ ਪਤਾ ਉਹਦੀ ਲਿਹਾਜ਼ ਹੋਵੇ ਆਪਣਾ, ਇਹ ਵੀ ਸਰ ਜੇ, ਤੂੰ ਬਸ ਸਾਈਨ ਸਾਈਨ ਕਰਦੀ, ਕੰਮ ਆਪਣਾ ਅੱਗੇ ਹੋ ਹੀ ਜਾਊਗਾ।
ਠੀਕ ਹੈ ਜੀ। ਅ-
ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਨਾ ਨਾ ਜੀ, ਮੈਨੂੰ ਤਾਂ ਕੀ ਇਤਰਾਜ਼ ਹੋਣਾ।
ਐ ਵੀ ਉਹ ਵੇਚ ਕੇ ਚੱਲ ਆਪਣੀ ਉਰੇ ਬਣ ਜੂਗੀ।
ਠੀਕ ਹੈ ਜੀ, ਅ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਂਦੀ ਹਾਂ ਬਣਾ ਕੇ।
ਤੂੰ ਚਾਹ ਨੂੰ ਛੱਡ, ਦੋ ਰੋਟੀ ਪਾ ਲਾ। ਚੱਲ ਤੂੰ, ਮੈਂ ਆ ਗਿਆ ਉਧਰ ਹੀ ਪੈ ਕੇ ਖਾਂਦੇ ਆ।
ਠੀਕ ਹੈ ਜੀ।
ਬਸ ਹੁਣ ਤੇਰੀ ਜ਼ਮੀਨ ਵੇਚ ਦੂੰ ਤੇ ਸਾਰਾ ਪੈਸਾ ਉਹਦਾ ਮੇਰੇ ਲਵੇ। ਇੱਥੇ ਵਾਲੀ ਕਦੋਂ ਲੈਣੀ ਆ, ਉਹ ਤਾਂ ਮੈਂ ਗੇਮ ਜਿੱਧਰ ਮਰਜ਼ੀ ਘੁਮਾ ਦਾਂ। ਬਸ ਇੱਕ ਵਾਰ ਜਿਹੜੀ ਤੇਰੇ ਵਾਲੀ ਜ਼ਮੀਨ ਆ ਨਾ, ਉਹ ਆਪਦੇ ਪੈਰ ਥੱਲੇ ਕਰਨੀ ਸੀ। ਦੇਖੀ ਅੱਜ ਰਾਤ ਬਦਲੂ ਤੇ ਉਹ ਸਾਰੀ ਜ਼ਮੀਨ ਦਾ ਪੈਸਾ ਮੇਰੇ ਲਵੇ।
ਹਾਂ ਹਾਂ, ਸਾਰੇ ਠੀਕ ਨੇ। ਹਾਂ ਲੈ ਕਰ ਲੋ ਗੱਲ, ਆ ਲੈ।
ਹੈਲੋ। ਹਾਂ ਹਾਂ, ਠੀਕ ਆ ਬਸ, ਤੂੰ ਦੱਸ। ਮੈਂ ਵੀ ਠੀਕ ਆ।
ਬੇਬੇ ਕੱਟ ਬੜਾ ਫੋਨ ਉਧਰੋਂ।
ਚੰਗਾ, ਮੈਂ ਕਰਦੀ ਬਾਅਦ ਵਿੱਚ ਫੋਨ।
ਉਧਰ ਤਾਂ ਹੋ।
ਕੀ ਹੋ ਗਿਆ? ਤੂੰ ਤਾਂ ਜਿੱਦਾਂ ਕੋਈ ਤੇਰੇ ਮਗਰ ਪਿਆ ਹੁੰਦਾ।
ਉਹ ਗੱਲੇ ਕੋਈ ਐਸੀ ਹੈ।
ਕੀ ਹੋਇਆ, ਸੁੱਖ ਤਾਂ ਹੈ?
ਉਹ ਮਹਾ ਤੁਸੀਂ ਖੁਸ਼ੀਆਂ ਮਨਾਓ। ਉਹ ਜਿਵੇਂ ਤੁਸੀਂ ਮੈਨੂੰ ਸਮਝਾਇਆ ਤੀ, ਮੈਂ ਉਵੇਂ ਉਵੇਂ ਉਹਦੇ ਨਾਲ ਕਰਦਾ ਰਿਹਾ। ਮੈਂ ਗੱਲ ਕਰੀ ਤੀ ਪਹਿਲਾਂ ਵਕੀਲ ਨਾਲ ਤੇ ਇਹਦੇ ਕਾਗਜ਼ ਪੱਤਰਾਂ ਤੇ ਮੈਂ ਸਾਈਨ ਵੀ ਕਰਵਾ ਲਏ ਤੇ ਹੁਣ ਇਹਦੀ ਜ਼ਮੀਨ ਤੇ ਜਿਹੜੇ ਇਹਦੇ ਪਲਾਟ ਪਲੂਟ ਨੇ ਆਪਣੇ ਨਾਂ ਹੋ ਗਏ।
ਸੱਚੀ?
ਹੁਣ ਆਪ- ਆਪਾਂ ਮਾਲਕ ਆ, ਹੁਣ ਆਪਾਂ ਲੱਖਪਤੀ ਆ।
ਸੱਚੀ ਸੇਮੀ?
ਮ-
ਮੈਂ ਤਾਂ ਕਦੀ ਸੋਚਿਆ ਵੀ ਨਹੀਂ ਸੀ।
ਚਲੋ ਹੌਲੀ ਬੋਲੋ, ਕਿਤੇ ਉਹਨੂੰ ਸੁਣ ਜਾਓ, ਕਿਤੇ ਭਿਣਕ ਨਹੀਂ ਨਿਕਲੀ।
ਕਿਸੇ ਨੂੰ ਬਸ ਠੀਕ ਆ।
ਇਹਦੇ ਤਾਂ ਦੇਖ ਮੱਥੇ ਤੇ ਕਿਵੇਂ ਤਿਉੜੀ ਪੈ ਗਈ।
ਉਹ ਮੈਂ ਹੱਦ ਕਰਦੀ ਤੇਰੇ ਲਈ, ਹੁਣ ਸ਼ਕਲ ਹੈ ਜੀ ਮੇਰੀ।
ਮੈਂ ਹੋਰ ਤਾਂ ਹੋਰ, ਇਹਦੇ ਨਾਲ ਸਾਰੇ ਮਿੱਠੇ ਪਿਆਰੇ ਪਹਿਲਾਂ ਵਾਂਗੂ ਹੋ ਕੇ ਰਹੀਓ ਤੇ ਨੀਤਾ ਮਾਸੀ ਨੂੰ ਨਾ ਪਤਾ ਲੱਗਣ ਦਿਓ ਵੀ ਆਪਾਂ ਨੇ ਆਹ ਕੰਮ ਕਰਤਾ।
ਨਾ ਪੁੱਤ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ, ਤੂੰ ਫਿਕਰ ਨਾ ਕਰ। ਤੇਰੀ ਮਾਂ ਨੇ ਤਾਂ ਵੱਡੇ ਵੱਡੇ ਤੂਫਾਨ ਆਪਣੇ ਢਿੱਡ ਚ ਲਕੋ ਲਏ, ਆ ਤਾਂ ਗੱਲੇ ਹੀ ਕੁਛ ਨਹੀਂ।
ਕਿਉਂ ਮਾਂ, ਮੰਨਦੀ ਆ ਉਹਦੇ ਪੁੱਤ ਨੂੰ?
ਬਿਲਕੁਲ ਪੁੱਤ, ਦਿਮਾਗ ਮਗਰ ਕਿਹਦਾ ਚੱਲਿਆ ਫਿਰ? ਤੇਰੀ ਮਾਂ ਦਾ।
ਚੱਲ ਹੁਣ ਐ ਕਰੋ, ਕੰਮ ਤਾਂ ਨਿਬੜ ਗਿਆ, ਹੁਣ ਕੋਈ ਨਾ ਹੋਰਾਂ ਵਧੀਆ ਢੇਰੀ ਦੇਖ ਕੇ ਆਪਣੀ ਜ਼ਮੀਨ ਲੈ ਲਓ, ਕਿਤੇ ਪੈਸਾ ਖਰਾਬ ਕਰ ਦੋ ਨਾ ਪਰਾਂ।
ਉਹ ਬਾਪੂ ਮੇਰੇ ਨੌ ਹੋਈ ਆ ਹਜੇ, ਵੇਚੀ ਨਹੀਂ।
ਨੌ ਹੋਈ ਆ, ਵੇਚੀ ਨਹੀਂ।
ਓਏ ਹੌਲੀ, ਨੌ ਹੋਈ ਆ, ਵੇਚੀ ਨਹੀਂ।
ਉਹ ਫਿਰ ਹੌਲੀ ਭੌਂਕ।
ਆਪਾਂ ਮੈਂ ਕਹਿ ਰਿਹਾ ਵੀ ਸਹਿੰਦੇ ਸਹਿੰਦੇ ਚੱਲਾਂਗੇ, ਹੁਣ ਤਾਂ ਆਪਣੇ ਨੌ ਹੈ। ਜੇ ਇੱਕੋ ਲਖਤ ਸਾਰਾ ਕੁਝ ਕਰਵਾਤਾ, ਨਾਲੇ ਇਹ ਤੋਂ ਜਾਵਾਂਗੇ, ਅਗਲੇ ਕੱਲ੍ਹ ਕਰਾਉਣ ਨੂੰ ਕੋਈ ਕੇਸ ਲਾਤਾ ਔਖਾ ਹੋ ਜਾਊਗਾ। ਬਸ ਚੁੱਪ ਕਰੋ, ਅੱਗੇ ਕੀ ਕਰਨਾ ਮੈਨੂੰ ਸਾਰਾ ਪਤਾ।
ਬਸ ਠੀਕ ਆ।
ਚਲ ਐਂ ਕਰ, ਮੈਨੂੰ ਲੱਗਦਾ ਅੰਦਰ ਪਈ ਆ ਉਹ, ਮੈਂ ਜਾਇਆ ਵਾਂ, ਮਿੱਠਾ ਪਿਆਰਾ ਹੋਰ ਹੋ ਜਾ ਮਾੜਾ ਜਿਹਾ।
ਹਾਂ ਹਾਂ।
ਚੰਗਾ।
ਠੀਕ ਹੈ।
ਲੈ ਵਧਾਈਆਂ, ਹੁਣ ਤਾਂ ਸਰਦਾਰ ਬਣ ਗਿਆ।
ਤੈਨੂੰ ਵੀ ਵਧਾਈਆਂ।
ਲੈ ਹੱਦ ਹੋ ਗਈ, ਮੈਂ ਤੈਨੂੰ ਕਹੀ ਤਾਂ ਜਾਨੀ ਆ ਆਉਂਗੀ ਮੈਂ ਤੈਨੂੰ ਮਿਲਣ। ਕੀ ਕਰਾਂ, ਮੇਰੀ ਵੀ ਥੋੜੀ ਮਜਬੂਰੀਆਂ ਨੇ। ਤੂੰ ਆਪਦਾ ਖਿਆਲ ਰੱਖਿਆ ਕਰ ਬਸ। ਮੈਨੂੰ ਨਾ ਚੌਵੀ ਘੰਟੇ ਤੇਰੀ ਫਿਕਰ ਹੁੰਦੀ ਰਹਿੰਦੀ ਆ। ਮੈਨੂੰ ਹੁੰਦਾ ਪਤਾ ਨੀ ਤੂੰ ਰੋਟੀ ਪਾਣੀ ਖਾਧਾ ਨਹੀਂ ਖਾਧਾ। ਸਮਝਦੀ ਆ ਮੈਂ, ਪਰ ਕੀ ਕਰਾਂ, ਇਹਨਾਂ ਨੂੰ ਵੀ ਤਾਂ ਦੱਸ ਨਹੀਂ ਸਕਦੀ, ਇਹਨਾਂ ਤੋਂ ਵੀ ਲੁਕੋ ਰੱਖਿਆ ਹੋਇਆ। ਜੇ ਇਹਨਾਂ ਨੂੰ ਪਤਾ ਲੱਗ ਗਿਆ, ਤੈਨੂੰ ਪਤਾ ਘਰੇ ਕਲੇਸ਼ ਹੋ ਜਾਊਗਾ।
ਕਲੇਸ਼ ਤਾਂ ਹੋ ਗਿਆ, ਹੋ ਗਿਆ ਕਲੇਸ਼ ਕੱਟਤਾ ਹੈ। ਮੈਂ ਕਿਸੇ ਨਾਲ ਗੱਲਾਂ ਕਰਦੀ ਸੀ ਇਹ?
ਜੀ ਕਿ- ਕਿਸੇ ਨੇ ਨਹੀਂ, ਅਹ ਘ- ਘਰੇ ਗੱਲ ਕਰੀ ਸੀ ਚਾਚੀ ਨਾਲ।
ਰਹਿਣ ਦੇ, ਚੁੱਪ ਹੋ ਜਾ। ਬੇਵਕੂਫ ਨਹੀਂ ਹੈਗਾ ਮੈਂ ਜੋ ਮੈਨੂੰ ਬਣਾਉਣ ਲੱਗ ਰਹੀ ਆ। ਨਾ ਇੱਕ ਥਾਂ ਤੇ ਸਬਰ ਨਹੀਂ ਆਇਆ, ਆ ਦੂਜੀ ਥਾਂ ਤੇ ਨਹੀਂ ਆਇਆ, ਹੁਣ ਤੀਜੀ ਥਾਂ ਤੇ ਫੋਨ ਲਾ ਰਹੀ ਹੈ।
ਹਾਂ, ਕੀ ਗੱਲਾਂ ਕਰੀ ਜਾਂਦੇ ਹੋ ਜੀ? ਤੁਹਾਡਾ ਦਿਮਾਗ ਤਾਂ ਠੀਕ ਹੈ?
ਮੈਂ ਸਹੀ ਕਰ ਰਿਹਾ, ਕੋਈ ਪਾਗਲ ਨਹੀਂ ਹੈਗਾ। ਨਾ ਹੁਣ ਕਿਹਦੇ ਨਾਲ ਗੱਲਾਂ ਮਾਰ ਰਹੀ ਸੀ, ਕਿਹੜੇ ਖਸਮ ਨਾਲ ਮਾਰ ਰਹੀ ਸੀ ਤੂੰ?
ਐ ਨਾ ਕਹੋ ਜੀ।
ਦੋ ਮਰੂ ਮੈਂ ਕੁੱਤਰੀ ਚਾਹੇ ਨਾ ਕਹਾ, ਸਾਲੀ ਬੇਇੱਜ਼ਤੀ ਕਰਾ ਦੇ ਪਿੰਡ ਚ ਹੁਣ।
ਮੇ- ਮੇਰੀ ਗੱਲ ਤਾਂ ਸੁਣੋ ਜੀ, ਤੁਸੀਂ ਜੋ ਸਮਝ ਰਹੇ ਹੋ ਉਹ ਗੱਲ ਨਹੀਂ ਹੈਗੀ।
ਆਹੋ ਮੈਂ ਸਹੀ ਸਮਝ ਰਿਹਾ, ਜੋ ਵੀ ਸਮਝ ਰਿਹਾ। ਲੱਗ ਗਿਆ ਤੇਰਾ ਪਤਾ, ਫੜੀ ਗਈ ਤੇਰੀ ਹੁਣ ਚੋਰੀ। ਹੁਣ ਲੱਗ ਗਿਆ ਜੋ ਤੁਸੀਂ ਸਮਝ ਰਹੇ ਹੋ, ਉਹ ਨਹੀਂ ਹੈਗੀ ਗੱਲ।
ਮੈਂ ਜੇ ਤੁਹਾਨੂੰ ਦੱਸਣਾ ਵੀ ਚਾਹਾਂ ਨਾ, ਸ਼ਾਇਦ ਤੁਹਾਨੂੰ ਤਾਂ ਵੀ ਯਕੀਨ ਨਹੀਂ ਕਰਨਾ।
ਚੁੱਪ ਕਰ ਜਾ, ਮੈਂ ਤੇਰਾ ਹੁਣ ਕੋਈ ਕਲੂ ਸੁਣਨਾ ਵੀ ਨਹੀਂ। ਕੋਈ ਨਾ, ਕਰਦਾ ਤੇਰਾ ਵੀ ਕੋਈ ਹੱਲ।
ਮੇਰੀ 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 ਗੱਲ ਤਾਂ ਸੁਣੋ ਜੀ।
ਬਾਪੂ, ਬਾਪੂ,
ਇਹ ਤੁਲਸੀ ਦੇਵੀ ਘਰ 'ਚ ਸ਼ਾਂਤੀ ਬਣਾਈ ਰੱਖੀ, ਮੇਰੇ ਬੱਚਿਆਂ ਦੇ ਸੁੱਖ ਸ਼ਾਂਤੀ ਰਵੇ।
ਉਹ ਰਹਿ ਗਈ ਸ਼ਾਂਤੀ ਜਿਹੜੀ ਰਹਿਣੀ ਸੀ।
ਕੀ ਹੋ ਗਿਆ ਪੁੱਤ?
ਕੀ ਹੋ ਗਿਆ ਬਾਪੂ?
ਜੀ ਮੇਰੀ ਗੱਲ ਤਾਂ ਸੁਣੋ।
ਤੂੰ ਚੁੱਪ ਹੋ ਜਾ।
ਕੀ ਹੋਇਆ ਬਹੂ, ਕੀ ਹੋਇਆ? ਨਾਲੇ ਸੇਮੀ ਤੂੰ ਕਿਉਂ?
ਮੇਰੀ ਗੱਲ ਸੁਣੋ, ਮਾਸੀ ਨੂੰ ਲਾਓ ਫੋਨ, ਉਹਨੂੰ ਹੁਣੇ ਬੁਲਾਓ। ਨਾ ਇਹੀ ਕੁਛ ਕਰਨਾ ਸੀ ਮੇਰੇ ਨਾਲ, ਮੈਨੂੰ ਪਹਿਲਾਂ ਦੱਸ ਦਿੰਦੇ।
ਗੱਲ ਕੀ ਹੋਈ ਐ?
ਉਹ ਗੱਲ ਕੀ ਹੋਣੀ, ਤੂੰ ਚੁੱਪ ਹੋ ਜਾ।
ਮੇਰੀ ਗੱਲ ਤਾਂ ਸੁਣੋ।
ਮਾਂ ਮੈਂ ਅੰਦਰ ਜਾਣ ਲੱਗਿਆ, ਫੋਨ ਤੇ ਲੱਗੀ ਪਈ ਸੀ ਕਿਸੇ ਨਾਲ।
ਪੁੱਤ ਸੌ ਰਿਸ਼ਤੇਦਾਰੀ ਦਾ ਵੀ ਆ ਸਕਦਾ ਫੋਨ।
ਉਹ ਪੁੱਤ ਪੁੱਤ ਕਹਿ ਕੇ ਗੱਲਾਂ ਕਰਨ ਲੱਗੀ ਹੋਈ ਸੀ। ਅੱਜ ਕੱਲ ਦੀਆਂ ਕੁੜੀਆਂ ਕੱਤਰੀਆਂ ਜਨਾਨੀਆਂ ਆਪਦੇ ਆਸ਼ਕਾਂ ਨੂੰ ਪੁੱਤ ਪੁੱਤ ਕਹਿੰਦੀਆਂ ਨੇ।
ਬੇ ਪੁੱਤ ਮੂੰਹ ਸੰਭਾਲ ਕੇ ਬੋਲ, ਕੋਈ ਭਤੀਜਾ ਭਾਣਜਾ ਵੀ ਹੋ ਸਕਦਾ ਹੈ, ਕੋਈ ਰਿਸ਼ਤੇਦਾਰੀ ਚ ਪੁੱਤ,
ਹਾਂ ਮੈਂ ਓਏ ਇਹਦਾ ਅੱਗਾ ਨਹੀਂ ਪਿੱਛਾ ਨਹੀਂ, ਕਿਹੜਾ ਭਤੀਜਾ ਭਾਣਦਾ ਲੱਗ ਰਿਹਾ ਬੋਲਣਾ।
ਕੋਈ ਗਲੀ ਗੁਆਂਢ ਦਾ ਵੀ ਹੋ ਸਕਦਾ, ਏਦਾਂ ਥੋੜੀ ਹੁੰਦਾ। ਕੁੜੇ ਬਹੂ ਕੀ ਕਹਿ ਰਿਹਾ ਸੈਮੀ?
ਮਾਂ ਮੈਂ ਕਹਿ ਰਿਹਾ ਮੈਂ ਸੱਚ ਆਗਾ। ਹੁਣ ਤੁਸੀਂ ਆਪਦੇ ਪੁੱਤ ਤੇ ਨਹੀਂ ਭਰੋਸਾ ਕਰੋਗੇ? ਜਦੋਂ ਪੁੱਛਣ ਲੱਗੀ ਹੋਈ ਸੀ ਨਾ ਫੋਨ ਤੇ, ਫੋਨ ਤੇ ਲੱਗੀ ਹੋਈ ਸੀ ਇਹ, ਤੇ ਉਹਨੂੰ ਆਖੇ ਹਾਂ ਪੁੱਤ ਫਲਾਣਾ ਪੁੱਤ ਢਿੰਗੜਾ ਪੁੱਤ, ਕੀ ਗੱਲ ਪਈ?
ਮੈਂ ਜੀ ਜਿੱਦਾਂ ਤੁਸੀਂ ਸੋਚ ਰਹੇ ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਏ, ਫਿਰ ਸੈਮੀ ਝੂਠ ਬੋਲਦਾ। ਬਹੂ ਸਾਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ।
ਨਾ ਜੇ ਇਹ ਗੱਲ ਨਹੀਂ, ਹੋਰ ਗੱਲ ਕੀ ਹੈ?
ਮੰਮੀ ਜੀ, ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ?
ਕੋਈ ਨਹੀਂ, ਮੈਂ ਇਹਦੀ ਮਾਸੀ ਨੂੰ ਫੋਨ ਕਰਦੀ ਆ, ਹੁਣ ਉਹੀ ਦੱਸੂਗੀ ਸਭ ਕੁਝ।
ਲੱਗ ਗਿਆ ਪਤਾ, ਪੈ ਗਈ ਨਾ ਇਹਦੀ ਨੀਵੀਂ।
ਉਹ ਦੱਸਣ ਦੇ ਤੁਸੀਂ ਕੁਛ ਬੋਲਣ ਦਾ ਤਾਂ ਉਹਨੂੰ।
ਉਹਨੇ ਕੀ ਬੋਲਣਾ ਹੁਣ, ਮੁੰਡਾ ਬੋਲਦਾ ਥੋੜਾ ਆ, ਉਹਦੀ ਤਾਂ ਬੋਲੂਗੀ ਜੇ ਜ਼ਬਾਨ ਉਹਦੀ ਨਿਕਲੂਗੀ। ਗਲਤ ਕਰਕੇ ਮੰਮਾ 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 ਕਰੀ ਜਾਂਦੀ ਆ। ਕੋਈ ਨਹੀਂ, ਮੈਂ ਕਰਦੀ ਤੇਰੀ ਮਾਸੀ ਨੂੰ ਫੋਨ ਹੁਣੇ ਹੀ।
ਚੰਗੀ ਇਸ ਤਾਂ ਭੋਲੀ ਸਮਝ ਕੇ ਵੀ ਚਲ ਅੱਗਾ ਪਿੱਛੇ ਨਹੀਂ ਹੈਗਾ, ਫਿਰ ਵੀ ਨੀਵੀਂ ਪਾ ਕੇ ਸਵੀਕਾਰ ਕਰ ਲਈ।
ਉਹ ਤੁਸੀਂ
ਇਹਦਾ ਮਤਲਬ ਇਹ ਤਾਂ ਨਹੀਂ ਵੀ ਅਗਲੇ ਘਰ ਦੀ ਇੱਜ਼ਤਾਂ ਬਾਹਰ ਲੈ ਕੇ ਜਾਣ ਲੱਗ ਜਾਓ।
ਉਹ ਤੂੰ ਜ਼ਿਆਦਾ ਨਾ ਪਤਾ ਬਤਾ ਦੀ ਕੋਈ। ਓਏ ਬਾਈ, ਟਿਕਾਈ ਨਾਲ ਬਹਿ ਕੇ ਗੱਲ ਕਰ ਲੋ।
ਉਹ ਬਾਈ ਕੋਈ ਟਿਕਿਆ ਹੀ ਨਹੀਂ, ਮੈਂ ਮਾਸੀ ਨੂੰ ਕਰਦਾ ਫੋਨ, ਬੁਲਾਉਣਾ ਇੱਕ ਪਾਸਾ ਹੀ ਹੋਊ।
ਉਹ ਪੁੱਤ, ਦੱਸ ਕੀ ਗੱਲ ਆ, ਕਿਹਦੇ ਨਾਲ ਗੱਲਾਂ ਮਾਰਦੀ ਸੀ ਫੋਨ ਤੇ?
ਆ ਜਾ ਹੁਣ, ਇਹਦੇ ਕੋਲ ਖੜਾ ਕੀ ਕਰਦਾ ਹੈ?
ਓਏ ਆ ਗਿਆ।
ਕੀ ਕਰਾਂ ਹੁਣ ਮੈਂ? ਨਾ ਤਾਂ ਇਹਨਾਂ ਨੂੰ ਦੱਸਣ ਜੋਗੀ ਆ ਵੀ ਕਿਹਦੇ ਨਾਲ ਗੱਲ ਕਰ ਰਹੀ ਸੀ, ਨਾ ਹੁਣ ਲੁਕੋ ਸਕਦੀ ਆ। ਮੈਂ ਤਾਂ ਵਿੱਚ ਵਿਚਾਲੇ ਫਸ ਕੇ ਰਹਿ ਗਈ।
ਪੁੱਛ ਭੈਣੇ, ਕਿਹਦੇ ਨਾਲ ਗੱਲਾਂ ਕਰਦੀ ਸੀ? ਪੁੱਤ ਪੁੱਤ ਕਹਿ ਕੇ ਸੱਸ ਸਹੁਰੇ ਦੇ ਤਾਂ ਅੱਖੀ ਘੱਟਾ ਪਾ ਸਕਦੀ ਆ, ਆਦਮੀ ਦੇ ਤਾਂ ਨਹੀਂ ਪਾ ਸਕਦੀ। ਮੁੰਡੇ ਨੇ ਆਪਣੇ ਕੰਨਾਂ ਨਾਲ ਗੱਲਾਂ ਕਰਦੀ ਸੁਣੀ ਆ।
ਉਹ ਮੈਂ ਇਹਨੇ ਕੀ ਦੱਸਣਾ ਹੁਣ, ਸੱਚ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕਿਹਦੇ ਨਾਲ ਕਰਦੀ ਸੀ। ਉਹ ਇਹ ਤਾਂ ਹੁਣ ਜਿੰਨਾ ਮਰਜ਼ੀ ਖਰੋਚੀ ਜਾਓ ਭਾਈ, ਜਦੋਂ ਸੱਚ ਆਪਣੇ ਸਾਹਮਣੇ ਆ, ਕਰਦੀ ਤਾਂ ਗੱਲਾਂ ਕਰਦੀ ਸੀ ਇਹ।
ना ना बेटा, जो तुम सोच रहे हो ना वो सच ना से।
ਲੈ ਤੂੰ ਵੀ ਇਹਦੀ ਗੱਲ ਕਰਦੀ ਫਿਰਦੀ ਆ, ਤੂੰ ਵੀ ਕੁਛ ਬੋਲ ਲੈ।
ਭਾਈ ਦੱਸ ਫਿਰ ਵੀ ਸੱਚਾਈ ਕੀ ਆ?
ਮਾਸੀ, ਅਸੀਂ ਵੀ ਦੁਨੀਆਦਾਰੀ ਦੇ ਵਿੱਚ ਰਹਿਣੇ ਆ, ਸਾਨੂੰ ਵੀ ਸਾਰਾ ਪਤਾ। ਬੰਦੇ ਦੀ ਅੱਖ ਫੜ ਕੇ ਦੇਖਦੇ ਨੇ ਅਸੀਂ ਵੀ ਵੀ ਕੀ ਗੱਲ ਹੈ, ਕੀ ਬਾਤ ਹੈ। ਪਰ ਫੋਨ ਤੇ ਪੁੱਤ ਪੁੱਤ ਹੋਰ ਕਿਹਨੂੰ ਕਰੂ ਬੰਦਾ?
ਨਾਲੇ ਪੁੱਤ ਦੇਖ ਕਿਵੇਂ ਨੀਵੀਂ ਪਾ ਕੇ ਬੈਠੀ ਮੰਮੋ ਠਗਣੀ ਜਿਹੀ।
ना
ਮਾਸੀ, ਮੈਂ ਕਹਿੰਦੀ ਸੱਚਾਈ ਦੱਸ ਹੀ ਦੋ, ਬਾਰ ਬਾਰ ਲੁਕਾਉਣ ਦਾ ਵੀ ਕੀ ਫਾਇਦਾ, ਇੱਕ ਨਾ ਇੱਕ ਦਿਨ ਤਾਂ ਇਹ ਸਾਹਮਣੇ ਆਉਣੀ ਸੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਕਿਹੜੀ ਸਚਾਈ ਹੈ?
ना ना
ਇਹਦਾ ਮਤਲਬ ਮੇਰੀ ਭੈਣ ਵੀ ਨਾਲ ਰਲੀ ਹੋਈ ਐ।
ना ना दीदी, ये किसी और से बात ना करती, अपने छोरे से बात करती।
ਆਪਣੇ ਸਹੁਰੇ ਸੇ?
ਆਪਣੇ ਸ਼ੋਰੇ ਸੇ ਨਾ ਜਵਾਕ ਇਹਦਾ ਹੈ।
ਇਹ ਮੁੰਡਾ।
हाँ दीदी, जो इसका छोरा से।
ਬੂ ਮੈਂ ਮਰ ਜਾ,
ਐਡਾ ਬੜਾ ਪਰਦਾ!
ਇੰਨਾ ਝੂਠ।
ਓਏ ਇਹਦਾ ਜਵਾਕ ਕਿਵੇਂ ਹੋਇਆ? ਵਿਆਹ ਤੋਂ ਪਹਿਲਾਂ ਤਾਂ ਮਾਸੀ ਤੇ ਕੁਛ ਦੱਸਿਆ ਨਹੀਂ, ਹੁਣ ਕਹਿੰਦੀ ਇਹਦਾ ਜਵਾਕ ਹੈ, ਇਹਦੇ ਨਾਲ ਗੱਲਾਂ ਕਰਦੀ ਸੀ, ਪਰਦੇ ਲੱਗੀ ਪਾਉਣ।
ना ना बेटा, छोरा तो इसका से, पर अब ये म्हारा से, मारा बेटा से।
इसके साथ ना अब कोई संबंध ना से, जो तो इसकी माँ की ममता से जो इससे बात कर लेती।
ਲੈ, ਮੈਨੂੰ ਲੱਗਦਾ ਮੇਰੀ ਭੈਣ ਹੋ ਕੇ ਮੈਨੂੰ ਹੀ ਫੇਰ ਝੂਠ ਬੋਲੀ ਜਾਂਦੀ ਐ।
ना ना दीदी, थारा तो मैंने अच्छा ही सोचा था, इतनी अच्छी छोरी से, बता कोई गलत बात करे से, काम ना करे से घर का, हमें कुछ बोले से, बता तो सही कहाँ कमी छोड़ी इसने?
ਨਾ ਭਾਈ।
ਬੋਲਦੀ ਤਾਂ ਕੁਛ ਨਹੀਂ, ਪਰ ਆ ਜਿਹੜਾ ਆ ਕੁਛ ਨਹੀਂ ਬੋਲਿਆ, ਹੁਣ ਸਾਡੇ ਅੱਖਾਂ ਮੂਹਰੇ ਲਿਆ ਕੇ ਆਪਣਾ ਪੁੱਤ ਬਿਠਾਤਾ, ਇਹ ਅਸੀਂ ਕਿੱਦਾਂ ਜਰੀਏ? ਬਗਾਨਾ ਖੂਨ ਥੋੜੀ ਅਸੀਂ ਪਾਲਾਂਗੇ ਆਪਣੇ ਘਰ।
ਉਹ ਕੋਈ ਨਾ, ਜਵਾਕ ਤਾਂ ਰੱਬ ਦਾ ਰੂਪ ਹੁੰਦੇ ਨੇ।
ਲੈ, ਰੱਬ ਦਾ ਰੂਪ ਸਾਡੇ ਆਪ ਦੇ ਜਵਾਕ ਹੋਣਗੇ, ਲੋਕਾਂ ਦੇ ਥੋੜੀ ਪਾਲਣੇ ਅਸੀਂ।
ਖੜ ਜਾ ਬਾਪੂ ਜੀ।
ना ना दीदी, तुम्हें कौन बोले से कि तुम पालो, मैं पाल रही हूं ना इसने, मारा बेटा से जे।
ਜੇ ਤੇਰਾ ਬੇਟਾ ਵੀ ਇਹ ਕੀ ਗੱਲ ਕਰਦੀ ਆ?
फिर के बात हुई दीदी, बात ही करती से ना, बात करने से क्या होता है? पर जी छोरा मारा से, थन्ने तो मालूम से ना मारा कोई बच्चा ना से, इससे मैंने गोद ले लिया था। अब जी मारा छोरा से, तुम इसके बारे में कुछ ना बोलो दीदी।
ਗੋਦ ਲੈ ਲਿਆ ਸੀ ਨਾ, ਜਿਹੜੀ ਤੂੰ ਫੋਨ ਤੇ ਦੱਸਦੀ ਸੀ ਵੀ ਮੈਂ ਸ਼ੋਰਾ ਗੋਦ ਲਿਆ, ਉਹ ਇਹਦਾ ਸ਼ੋਰਾ ਗੋਦ ਲਿਆ ਸੀ ਤੂੰ?
ਹਾਂ ਮੰਮੀ ਜੀ, ਇਹ ਮੇਰੇ ਹੀ ਮੁੰਡਾ। ਮੇਰੇ ਘਰ ਵਾਲੇ ਦੀ ਮੌਤ ਤੋਂ ਬਾਅਦ ਨਾ ਮੇਰੀ ਦਿਮਾਗੀ ਹਾਲਤ ਥੋੜੀ ਖਰਾਬ ਹੋ ਗਈ ਸੀਗੀ। ਮਾਸੀ ਸੀ ਜਿਹਨੇ ਮੈਨੂੰ ਸਾਂਭਿਆ ਤੇ ਮੇਰੇ ਮੁੰਡੇ ਨੂੰ ਵੀ। ਇਹਨਾਂ ਕੋਲੇ ਕੋਈ ਬੱਚਾ ਨਹੀਂ ਸੀ ਤਾਂ ਇਹਨਾਂ ਨੇ ਮੇਰਾ ਮੁੰਡਾ ਗੋਦ ਲੈ ਲਿਆ। ਮੈਂ ਵੀ ਇਹ ਸਵੀਕਾਰ ਕਰ ਲਿਆ, ਚੱਲ ਕੋਈ ਨਾ, ਸ਼ਾਇਦ ਮੈਥੋਂ ਇੰਨੀ ਚੰਗੀ ਪਰਵਰਿਸ਼ ਨਾ ਹੁੰਦੀ ਇਹਦੀ ਜਿੰਨੀ ਇਹਨਾਂ ਨੇ ਕੀਤੀ ਆ। ਬਾਅਦ ਵਿੱਚ ਮਾਸੀ ਨੂੰ ਮੇਰਾ ਕੱਲਾ ਪੰਜਾ ਖਾਣ ਲੱਗ ਗਿਆ ਤੇ ਇਹਨਾਂ ਨੇ ਤੁਹਾਡੇ ਨਾਲ ਮੇਰੇ ਵਿਆਹ ਦੀ ਗੱਲ ਚਲਾ ਲਈ। ਮੈਂ ਤਾਂ ਕਿਹਾ ਸੀ ਮਾਸੀ ਨੂੰ ਵੀ ਦੱਸ ਦਿੰਦੇ ਆ ਵੀ ਇਹ ਮੇਰਾ ਮੁੰਡਾ, ਪਰ ਮਾਸੀ ਨੇ ਜਵਾਬ ਦਿੱਤਾ, ਕਹਿੰਦੀ ਜਦ ਪਾਲਿਆ ਮੈਂ, ਐਡਾ ਵੱਡਾ ਮੈਂ ਕੀਤਾ, ਤਾਂ ਇੱਕ ਨਾਮ ਦਾ ਤੇਰਾ ਮੁੰਡਾ ਕਿਉਂ, ਇਹ ਤਾਂ ਮੇਰਾ ਹੀ ਆ।
बस दीदी यो ही बात से, अब थारी मर्जी, थन्ने जो सजा मन्ने देनी से मन्ने दे ले, जो सजा इसने देनी से इसने दे ले। इसकी तो ना किस्मत ही खराब से, जो तो मन्ने था भी उस, इसका कुछ अच्छा हो जाएगा। अब थारी मर्जी से जो थन्ने करना से कर ले। हर एक बार सोच लियो दीदी मारे बारे में, जो तो जहां से चली जाएगी, छोरे ने भी ले जाएगी, मैं तो एकली पड़ जाऊंगी ना, तू सोच ले।
ਹਾਂ ਭੈਣੇ, ਮੇਰੀ ਗੱਲ ਸੁਣ, ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ। ਜੇ ਮੈਨੂੰ ਪਹਿਲਾਂ ਇਸ ਗੱਲ ਦਾ ਪਤਾ ਹੁੰਦਾ ਜਾਂ ਤੂੰ ਮੈਨੂੰ ਦੱਸ ਦਿੰਦੀ ਤਾਂ ਇੱਥੇ ਤੱਕ ਗੱਲ ਹੀ ਨਹੀਂ ਪਹੁੰਚਣੀ ਸੀ। ਮੈਂ ਕਿੰਨਾ ਆਪਣੀ ਨੂੰਹ ਬਾਰੇ ਗਲਤ ਸੋਚੀ ਗਈ, ਮੇਰਾ ਪੁੱਤ ਮੇਰੀ ਨੂੰਹ ਬਾਰੇ ਗਲਤ ਸੋਚੀ ਗਿਆ। ਮੈਂ ਤਾਂ ਆਪਣੇ ਪੁੱਤ ਦਾ ਵਸਿਆ ਵਸਾਇਆ ਘਰ ਪੱਟਣ ਲੱਗੀ ਸੀ, ਉਹ ਵੀ ਆਪਣੇ ਹੱਥੀਂ। ਧੀਏ, ਮੈਨੂੰ ਮਾਫ ਕਰ ਦੇ, ਮੈਨੂੰ ਕੁਛ ਨਹੀਂ ਚਾਹੀਦਾ। ਬਸ ਜੇ ਇਹੀ ਗੱਲ ਸੀ ਤਾਂ ਤੁਸੀਂ ਪਹਿਲਾਂ ਵੀ ਦੱਸ ਸਕਦੇ ਸੀ।
ਪੁੱਤ ਤੇਰਾ ਹੋਇਆ ਜਾਂ ਮੇਰੀ ਭੈਣ ਦਾ ਹੋਇਆ ਜਾਂ ਫਿਰ ਮੇਰਾ ਹੋਇਆ, ਮਾਂ ਦੀ ਮਮਤਾ ਤਾਂ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਹੈ। ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਚਾਹੇ ਆਪਣਾ ਪੁੱਤ ਇੱਥੇ ਰੱਖ ਜਾਂ ਇਹਨੂੰ ਦਿਨ ਰਾਤ ਮਿਲ। ਮੈਂ ਭੁੱਲ ਗਈ ਸੀ ਕਿ ਮੈਂ ਵੀ ਇੱਕ ਮਾਂ ਐ। ਮੇਰਾ ਪੁੱਤ ਇੱਕ ਮਿੰਟ ਲਈ ਮੇਰੀਆਂ ਅੱਖਾਂ ਤੋਂ ਪਰੇ ਹੁੰਦਾ ਤਾਂ ਮੈਨੂੰ ਹਨੇਰ ਛਾ ਜਾਂਦਾ। ਤੂੰ ਤਾਂ ਐਡੀ ਵੱਡੀ ਕੁਰਬਾਨੀ ਸਿਰਫ ਮੇਰੇ ਪੁੱਤ ਕਰਕੇ ਦਿੱਤੀ, ਆਪਣਾ ਪੁੱਤ ਛੱਡ ਦਿੱਤਾ, ਤੇ ਮੈਂ ਮੈਂ ਤੈਨੂੰ ਗਲਤ ਸਮਝੀ ਗਈ। ਮਾਫ ਕਰ ਦੇ ਭੈਣੇ, ਤੂੰ ਵੀ ਮੈਨੂੰ ਮਾਫ ਕਰ ਦੇ।
ਮਾਂ, ਨਾਲੇ ਇੱਕ ਗੱਲ ਹੋਰ ਵੀ ਹੈ, ਉਹਨੇ ਆਪਣੇ ਤੋਂ ਕਿਸੇ ਚੀਜ਼ ਦਾ ਪਰਦਾ ਰੱਖਿਆ ਵੀ ਨਹੀਂ। ਉਹਦੇ ਵਿੱਚ ਜਿੰਨ ਜ਼ਮੀਨ ਜਾਇਦਾਦ ਤੀ, ਸਾਰੀ ਆਪਣੇ ਨਾਮ ਕਰਾਤੀ। ਜੇ ਉਹਨੂੰ ਲਾਲਚ ਹੁੰਦਾ ਤਾਂ ਉਹ ਆਪਦੇ ਪੁੱਤ ਦੇ ਨਾਮ ਵੀ ਕਰਵਾ ਸਕਦੀ ਸੀ, ਪਰ ਮਾਂ, ਉਹਨੇ ਆਪਣੇ ਪਰਿਵਾਰ ਨੂੰ ਹੀ ਆਪਦਾ ਹੁਣ ਪਰਿਵਾਰ ਸਮਝਿਆ।
ਸਹੀ ਗੱਲ ਹੈ, ਸਹੀ ਗੱਲ ਹੈ ਸਿੰਮੀ, ਆਪਾਂ ਹੀ ਗਲਤ ਹੈ। ਧੀਏ, ਪਹਿਲਾਂ ਦੀ ਵਾਂਗੂ ਮੈਨੂੰ ਆਪਣੀ ਮਾਂ ਸਮਝ ਤੇ ਮੈਂ ਤੈਨੂੰ ਆਪਣੀ ਧੀ। ਮੈਨੂੰ ਮਾਫ ਕਰ ਦੇ। ਇਹ ਤੇਰਾ ਕੱਲੀ ਦਾ ਪੁੱਤ ਨਹੀਂ, ਇਹ ਮੇਰਾ ਵੀ ਅੱਜ ਤੋਂ ਪੁੱਤ ਹੈ। ਚਾਹੇ ਮੇਰੀ ਭੈਣ ਕੋਲ ਰਹੇ ਜਾਂ ਤੇਰੇ ਕੋਲ ਰਹੇ ਜਾਂ ਫਿਰ ਇੱਥੇ ਸਾਡੇ ਕੋਲ। ਕਿਉਂ ਸਰਦਾਰ ਜੀ?
ਹਾਂ, ਠੀਕ ਆ ਬਾਈ।
ਮੈਨੂੰ ਵੀ ਮਾਫ ਕਰ ਦੀ ਯਾਰ, ਮੈਂ ਵੀ ਤੇਰੇ ਤੇ ਗਲਤ ਸ਼ੱਕ ਕਰਿਆ। ਜੇ ਮੈਨੂੰ ਸੱਚ ਪਹਿਲਾਂ ਪਤਾ ਹੁੰਦਾ ਤਾਂ ਮੈਂ ਸ਼ਾਇਦ ਨਾ ਬੋਲਦਾ।
ਉਹ ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦਾ ਤਾ ਵੀ ਪੂਰੀ ਗੱਲ ਸੁਣ ਲਿਆ ਕਰੋ ਅਗਲੇ ਦੀ। ਤੁਸੀਂ ਬਿਨਾਂ ਸੋਚੇ ਸਮਝੇ ਹੀ।
ਸੁਣ ਲੈ ਨਾ ਹੁਣ।
ਦੇਖ ਪੁੱਤ, ਹੁਣ ਆਪਣੇ ਮਨ 'ਚ ਕੋਈ ਗਿਲਾ ਨਾ ਰੱਖੀ ਤੂੰ, ਹੈਂ? ਜਿਹੜੀ ਗੱਲ ਹੋ ਗਈ ਉਹਦੇ ਪਰ ਮਿੱਟੀ ਪਾਓ, ਆਪਣਾ ਹੱਸਦੇ ਰਹੋ, ਬਸਦੇ ਰਹੋ, ਠੀਕ ਆ?
ਚੱਲ ਹੁਣ ਲੌਂਗ ਲੈਚੀਆਂ ਵਾਲੀ ਚਾਹ ਤਾਂ ਬਣਾ ਦੇ, ਮੇਰੇ ਨੀ ਤੇਜ਼ਾਬ ਬਣਦਾ ਹੁਣ।
एक बात और, जो मारा छोरा से अपने पोता पोती के बारे में आगे बारे सोचिए और बालक हो जाएंगे। हाँ।